ਲੈ ਵੀ ਬਾਈ।
ਜੀ ਜਿਹੜਾ ਕਦੇ ਬਾਲਾਂ ਭਰ ਰਹੇ ਆ ਖੇਡ ਮੈਦਾਨ ਦੇ ਵਿੱਚ ਆ, ਇਹ ਚੂਨੇ ਵਾਲਾ ਕਦੇ ਛੁੱਟੀ ਮੇਰੇ ਮਿੱਤਰੋ ਨਾ ਕਦੇ ਚੱਲਦਾ ਹੈ। ਅੱਜ ਵੱਡਾ ਮੇਲਾ ਕਦੇ ਖੇਡਿਆ ਜਾ ਰਿਹਾ।
ਤਿਆਰ ਬਰ ਤਿਆਰ ਹੈ ਗੁਰਪ੍ਰੀਤ।
ਆਓ ਪਈ ਬਾਲ।
ਯਾਰ ਮੇਰੇ ਵੀਰ ਸ਼ਿਕਾਰ ਵੇਗੜ ਇੱਕ ਹਜ਼ਾਰ ਰੁਪਏ ਆ ਮਲੇਰ ਦੇ ਨਾਲ ਨੈਬ ਆਇਆ ਕੈਸ਼ ਦੇ ਨਾਲ ਕਿਤੇ ਯਾਰੀ ਹੈ ਬੈਠਾ ਵਿੱਚ ਲੰਡਨ ਦੇ ਮੇਰੇ ਵੀਰ ਫਿਰ ਪਾਰ।
ਵੱਲੋਂ ਬਹੁਤ ਵੱਡੀ ਮੁਬਾਰਕਬਾਦ ਹੈ।
ਬਾਕੀ ਸੀਸ ਵਰਗੇ ਭਰਾ ਜਾਣਗੇ। ਬਰਾਸ ਵਾਲੇ ਤਰਨ ਦਾ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਭਰਾਵਾਂ ਨੇ ਕਦੇ ਮਾਣ ਕੀਤਾ ਮੇਰੇ ਮਿੱਤਰੋ। ਬਹੁਤ ਵੱਡਾ ਧੰਨਵਾਦ ਆ ਬਾਈ ਦੀਪ ਕੈਨੇਡਾ, ਲੱਖਾ ਮਲੇਸ਼ੀਆ, ਉਹ ਭਰਾਵਾਂ ਵੱਲੋਂ ਕਦੇ ਅੱਜ ਬਰਾਸ ਦੇ ਤਰਨ ਦਾ ਕਦੇ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਕਹਿ ਸਕਦੇ ਨਾ ਮੈਦਾਨਾਂ ਦੇ ਵਿੱਚ ਮਿਹਨਤ ਕੀਤੀ ਆ ਮੁੰਡੇ ਨੇ, ਮਿਹਨਤ ਦਾ ਅੱਜ ਮੁੱਲ ਮੁੜਿਆ ਵੀ ਮਾਣ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ। ਅੱਜ ਥੱਲੇ ਗੱਡੀਆਂ ਤੇ ਕਦੇ ਸੀਗੇ ਰਕਸ਼ੇ, ਅੱਜ ਥੱਲੇ ਗੱਡੀਆਂ ਤੇ ਕਦੇ ਵਾਲੇ ਦਾ ਆਪਾਂ ਗਰਾਊਂਡ ਦੇ ਆਲੇ ਦੁਆਲੇ ਵੀ ਦਬਾਵਾਂਗੇ, ਬਾਪੂ ਜੀ ਨਾਲ ਬੈਠੇ ਹੋਣਗੇ ਤੇ ਲਵੀ।
ਜਿਹੜਾ ਸਾਡਾ ਵਿਸ਼ੇਸ਼ ਸਨਮਾਨ ਹੈ, ਇਹ ਸਾਡੇ ਛੋਟੇ ਵੀਰ ਦੀਪ ਕੈਨੇਡਾ ਵੱਲੋਂ ਹੈ। ਇਹ ਸਾਡਾ ਸਨਮਾਨ ਜਿਹੜਾ ਹੈ, ਇਹ ਸਾਡੇ ਤਰਨ ਬਰਾਸ ਨੇ, ਤਰਨ ਬਰਾਸ ਜੀ ਨੇ ਉਹਨਾਂ ਨੂੰ
ਬਾਪੂ ਜੀ ਕਿੱਥੇ? ਬਾਪੂ ਜੀ ਨੂੰ ਨਾਲ ਬਿਠਾ ਦਈਏ।
ਦਿੱਤਾ ਗਿਆ, ਵਿਸ਼ੇਸ਼ ਸਨਮਾਨ ਕੀਤਾ ਗਿਆ ਇਹਨਾਂ ਦਾ। ਮੈਂ ਸਤਿਕਾਰ ਕਰਦਾ ਇਹਨਾਂ ਦੇ ਡੈਡੀ ਜੀ ਦਾ, ਇਹਨਾਂ ਦੀ ਖਾਸ ਕਰਕੇ ਮਾਤਾ ਜੀ ਦਾ, ਜਿਨ੍ਹਾਂ ਨੇ ਤਰਨ ਵਰਗੇ ਬੱਚਿਆਂ ਨੂੰ ਜਨਮ ਦਿੱਤਾ ਹੈ ਤੇ ਸਾਡੇ ਇਸ ਸਮਾਜ ਵਿੱਚ ਗਰਾਊਂਡਾਂ ਦਾ ਸ਼ਿੰਗਾਰ ਬਣੇ ਨੇ। ਮੈਂ ਸਾਰੇ ਅੱਜ ਦੇ ਦਰਸ਼ਕ ਵੀਰਾਂ ਨੂੰ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੇ ਖੇਡ ਮੇਲੇ ਨੂੰ ਆ ਕੇ ਰੌਣਕ ਵਧਾਈ ਹੈ ਇਹਨਾਂ ਦੀ। ਇਹਦੇ ਵਿੱਚ ਵਿਸ਼ੇਸ਼ ਜਿਹੜੇ ਅੱਜ ਦੇ ਸਾਡੇ ਪੰਡਤ ਜੀ ਪਿੰਡੋਂ ਪਹੁੰਚੇ ਨੇ ਬਲਦੇਵ ਜੀ, ਉਹਨਾਂ ਦਾ ਧੰਨਵਾਦ। ਸਾਡੇ ਬਖਤਿਆਰ ਬੇਗ ਜੀ, ਨੰਬਰਦਾਰ ਜੀ, ਸਾਡੇ ਛੋਟੇ ਵੀਰ ਸਤਨਾਮ ਸਿੰਘ ਥਾਣੇਦਾਰ ਸਾਹਿਬ ਤੇ ਸਾਡੇ ਤਰਨ ਬਰਾਸ ਦੇ ਭੈਣ ਜੀ ਨੇ, ਉਹਨਾਂ ਦੇ ਹੋਰ ਵੀ ਰਿਸ਼ਤੇਦਾਰ ਸਾਰੇ ਸਾਕ ਸੰਬੰਧੀ ਆਏ ਨੇ। ਮੈਂ ਸਾਰਿਆਂ ਦਾ ਆਪਣੇ ਵੱਲੋਂ ਵੀ welcome ਜੀ ਆਇਆਂ ਕਰਦਾ ਸਾਰਿਆਂ ਨੂੰ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੇ ਬੱਚਿਆਂ ਤੇ ਕੀ ਸਾਰੇ ਪਲੇਅਰਾਂ ਤੇ, ਖੇਡਣ ਵਾਲਿਆਂ ਤੇ, ਖਿਡਾਉਣ ਵਾਲਿਆਂ ਤੇ, ਪਾਣੀ ਪਿਆਉਣ ਵਾਲਿਆਂ ਤੇ, ਹੋਰ ਜੋ ਕਲੀ ਪਾਉਣ ਡਏ ਨੇ, ਉਹਨਾਂ ਸਾਰਿਆਂ ਦੇ ਤੰਦਰੁਸਤ ਮਿਹਰ ਭਰੀ ਹੱਥ ਰੱਖਣਾ ਹੈ, ਤੰਦਰੁਸਤੀ ਬਖਸ਼ਿਸ਼ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਕਿਰਤਪਾਲ ਸਿੰਘ, ਪਿੰਡ ਤਲਵੰਡੀ ਬੜ, ਰਿਟਾਇਰਡ ਥਾਣੇਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਜੀ।
ਪੂਰੀ ਖੁਸ਼ੀ ਅੱਜ ਮਿਹਨਤ ਦਾ ਮੁੱਲ ਪੈ ਗਿਆ।
ਹਾਂ ਜੀ, ਹਾਂ ਜੀ।
ਐਨ ਆਰ ਆਈ ਧੰਨਵਾਦ ਕਰਦੇ ਤੇ
ਹਾਂ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਉਰੇ, ਕਿਉਂਕਿ ਮੈਂ ਉਰੇ ਵਧੀਆ ਚੰਗਾ ਖੇਡਦਾ ਜੀ, ਐਤਕੀ ਖੇਡਿਆ ਨਹੀਂ ਗਿਆ ਹੈਗਾ। ਨਹੀਂ ਪਿਛਲੇ ਸਾਲ ਅਸੀਂ ਵਧੀਆ ਖੇਡੇ ਤੇ ਉਰੇ ਟੂਰਨਾਮੈਂਟ।
ਸੋਚਿਆ ਸੀ ਕਿਤੇ ਵੀ ਮੋਟਰਸਾਈਕਲਾਂ ਦੇ ਨਾਲ ਸਨਮਾਨ ਹੋਣਗੇ?
ਨਾ ਜੀ, ਨਾ ਜਮੀ ਵੀ ਨਹੀਂ।
ਕਿਉਂਕਿ ਬਾਈ ਬੰਦੇ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ, ਕਿਉਂਕਿ ਮਾੜਾ ਸਮਾਂ ਆਉਣਾ ਬਹੁਤ ਜ਼ਰੂਰੀ ਆ ਮਾੜੇ।
ਜਾਣਕਾਰੀ ਰੱਖਦਾ, ਸਾਡੇ ਵਾਸਤੇ ਇਸ ਤੋਂ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੱਡਾ ਖੁਸ਼ੀ ਦਾ ਮੌਕਾ ਲਿਆਉਣਾ ਹੈ ਕਿ ਸਾਡੇ ਤਰਨ ਦੇ ਭੈਣ ਜੀ ਪਿੰਕੀ ਬਰਾਜ ਜੀ, ਜਿਹੜੇ ਸਾਡੇ ਪਿੰਡ ਤਲਵੰਡੀ ਮਲਕ ਤੋਂ ਸਰਪੰਚੀ ਦੀ ਇਲੈਕਸ਼ਨ ਦੇ ਕੈਂਡੀਡੇਟ ਨੇ, ਤੇ ਮੈਂ ਇਹਦੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਸਿਰ ਤੇ ਮਿਹਰ ਹੱਥ ਰੱਖ ਕੇ ਇਹਨਾਂ ਦੀ ਜਿੱਤ ਯਕੀਨੀ ਬਣਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਬਰਾਸ ਵਾਲਿਆ।
ਹਾਂ, ਤਾੜੀਆਂ ਮਾਰਦੇ ਜ਼ੋਰਦਾਰ। ਮੋਟਰਸਾਈਕਲ ਦੇ ਨਾਲ ਅੱਜ ਵੱਡਾ ਮਾਨ ਸਨਮਾਨ ਹੋਇਆ। ਹਾਂ ਹਾਂ, ਲੈ ਵੀ ਤਰਨ, ਤੈਨੂੰ ਪ੍ਰਮਾਤਮਾ ਹੋਰ ਲੰਮੀਆਂ ਉਮਰਾਂ ਬਖਸ਼ੇ ਨੌਜਵਾਨਾਂ। ਸਾਡੇ ਤੇ ਦੁਆਵਾਂ ਨੇ, ਕਿਉਂਕਿ ਮਾੜਾ ਚੰਗਾ ਸਮਾਂ ਜਿਹੜਾ ਆਉਂਦਾ ਰਹਿੰਦਾ ਬੰਦੇ ਤੇ, ਪਰ ਹੌਸਲਾ ਨਹੀਂ ਛੱਡਣਾ ਚਾਹੀਦਾ ਹੈ, ਹੌਸਲਾ ਨਹੀਂ ਛੱਡਣਾ ਚਾਹੀਦਾ। ਹਾਂ, ਤਰਨ ਬਰਾਸ ਨੂੰ ਫਿਰ ਤੋਂ ਵੱਡੀ ਮੁਬਾਰਕਬਾਦ ਹੈ। ਹਾਂ, ਪਹਿਲੀ ਬਾਲ ਤੇ ਪੰਜ ਸੌ ਦੇ ਦਾ ਛੱਕਾ ਵੱਜ ਗਿਆ ਲੱਗੇ ਆ ਗਰਾਊਂਡ 'ਚ। ਲੈ ਵੀ ਇੱਕ ਮਿੰਟ ਰਾਹੀਦਾ ਉਧਰ ਤਰਨ ਬਰਾਸ ਦੀ ਸਿਸਟਰ ਆ ਜਿਹੜੀ, ਉਹ ਕਹਿੰਦੇ ਤਲਵੰਡੀ ਤੋਂ ਹੈ ਜੀ। ਹਾਂ, ਤਲਵੰਡੀ ਤੋਂ ਕਹਿੰਦੇ ਸਰਪੰਚ ਦੀ ਚੋਣ ਲੜ ਰਹੀ ਹੈ। ਇੱਕ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ, ਕਿਉਂਕਿ ਸਾਡੀ ਭੈਣ ਨੂੰ ਸਪੋਰਟ ਜਿਹੜੀ ਜ਼ਰੂਰ ਕਰਨੀ ਆ। ਇਹ ਭਰਾ ਕਹਿੰਦੇ ਤਲਵੰਡੀ ਤੋਂ ਲਾਈਵ ਦੇਖ ਰਹੇ ਆ ਤੇ ਭੈਣ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਅੱਜ ਭਰਾ ਦਾ ਸਨਮਾਨ ਹੁੰਦਾ ਹੈ ਤੇ ਭੈਣ ਨੂੰ ਖੁਸ਼ੀ ਨਾ ਹੁੰਦੀ ਹੋਵੇ, ਇਹ ਕਿਹੜੀ ਗੱਲ ਹੈ? ਤੇ ਅੱਜ ਕੌਲਿਆਂ ਤੇ ਤੇਲ ਕਹਿੰਦੇ ਭੈਣ ਨੇ ਚੋਣਾ ਹੈ। ਲੈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਲੈ ਵੀ ਤਰਨ, ਤੈਨੂੰ ਬਹੁਤ ਬਹੁਤ ਮੁਬਾਰਕਾਂ ਨੇ ਨੌਜਵਾਨਾਂ, ਤੇ ਪ੍ਰਮਾਤਮਾ ਹੋਰ ਲੰਮੀਆਂ ਉਮਰਾਂ ਬਖਸ਼ੇ। ਲੈ ਵੀ ਚੱਕ ਮੈਟ ਤੇ ਗਰਾਊਂਡ। ਅੱਜ ਦੇ ਟੂਰਨਾਮੈਂਟ ਦਾ ਕਹਿੰਦੇ ਬੈਸਟ ਬਾਲਰ, ਚਾਰ ਚਾਰ ਵਿਕਟਾਂ ਨੇ ਦੋ ਜਣਿਆਂ ਦੀਆਂ। ਬਈ ਮੰਨਾ ਵੀ ਰੋਕੇ ਆਓ ਜੀ, ਚਲਾ ਤਾਂ ਨਹੀਂ ਗਿਆ ਕਿਤੇ।